ਤੇ ਹਾਂਜੀ ਦੋਸਤੋ, ਫਿਲੌਰ ਖੜੇ ਆ ਜੀ ਸਤਲੁਜ ਦੇ ਉੱਤੇ ਤੇ ਤੁਹਾਨੂੰ ਇੱਕ ਅਪਡੇਟ ਦੇ ਦਈਏ ਜੀ, ਹੋਣ ਵਾਲੇ 24 ਘੰਟਿਆਂ ਦੇ ਵਿੱਚ ਪੰਜਾਬ ਨੂੰ ਕਿਤੇ ਨਾ ਕਿਤੇ ਕੋਈ ਰਾਹਤ ਮਿਲ ਸਕਦੀ ਹੈ ਜੀ। ਰਾਹਤ ਕੀ ਹੈ ਜੀ? ਬਾਰਿਸ਼ ਤੋਂ ਰਾਹਤ ਮਿਲ ਸਕਦੀ ਹੈ ਤੇ ਪੰਜਾਬ ਦੇ ਵਿੱਚ ਜਿਹੜੇ ਕਿ ਉੱਪਰਲੇ ਪਹਾੜੀ ਇਲਾਕੇ ਆ, ਉਹਨਾਂ ਵੀ ਬਾਰਿਸ਼ ਜਿਹੜੀ ਹੈਗੀ ਆ ਘੱਟ ਹੋ ਸਕਦੀ ਹੈ। ਕਿਉਂਕਿ ਮੇਨ ਚੀਜ਼ ਇਹ ਆ ਵੀ ਅੱਜ ਦੀ ਸਥਿਤੀ ਇਹ ਆ ਵੀ ਪੰਜਾਬ ਦਾ ਜਿਹੜਾ ਸਤਲੁਜ ਬੰਨ੍ਹ ਆ, ਇਹ ਫਿਲੌਰ ਤੋਂ ਲੈ ਕੇ ਸ਼ਾਹਕੋਟ ਤੱਕ, ਫਿਲੌਰ ਤੋਂ ਲੈ ਕੇ ਸ਼ਾਹਕੋਟ ਤੱਕ ਬਿਲਕੁਲ ਸੇਫ ਆ। ਕੋਈ ਵੀ ਬੰਨ ਟੁੱਟਣ ਦੀ ਹਜੇ ਤੱਕ ਕੋਈ ਵੀ ਇਦਾਂ ਦੀ ਅਣਸੁਖਾਵੀਂ ਘਟਨਾ ਹਜੇ ਤੱਕ ਨਹੀਂ ਹੋਈ ਹੈਗੀ। ਤੇ ਇਸ ਕਰਕੇ ਬੇਨਤੀ ਆ ਵੀ ਕੋਈ ਵੀ ਅਫਵਾਹਾਂ ਦੇ ਉੱਤੇ ਜਿਹੜਾ ਹੈਗਾ ਗੌਰ ਨਾ ਕੀਤਾ ਜਾਵੇ ਤੇ ਆਪਣਾ ਜਿਹੜਾ ਪ੍ਰੋਪਰ ਤਰੀਕੇ ਨਾਲ ਜਿਹੜੀ ਹੈਗੀ ਆ, ਵਧੀਆ ਤਰੀਕੇ ਨਾਲ ਉਹਨਾਂ ਨੂੰ ਦੇਖਿਆ ਜਾਵੇ ਕਿਹੜੀ ਚੀਜ਼ ਕਿਵੇਂ ਆ। ਤੇ ਇਹ ਤੁਹਾਨੂੰ ਦਿਖਾ ਦਈਏ ਜੀ ਪਾਣੀ, ਇਸ ਟਾਈਮ ਹਵਾ ਬਹੁਤ ਤੇਜ਼ ਚੱਲ ਰਹੀ ਹੈ ਤੇ ਪਾਣੀ ਲਗਭਗ ਇੱਥੇ 80,000 ਕਿਊਸਿਕ ਪਾਣੀ ਇਸ ਟਾਈਮ ਚੱਲ ਰਿਹਾ ਤੇ ਹੋਰ ਪਾਣੀ ਥੋੜਾ ਜਿਹਾ ਵਧਣ ਦੀ ਆਸ ਹੈਗੀ ਆ। ਇੱਥੋਂ 2-2.5 ਫੁੱਟ ਹੋਰ ਵੱਧ ਸਕਦਾ, ਪਰ ਇਸ ਤੋਂ ਉੱਤੇ ਜ਼ਿਆਦਾ ਪਾਣੀ ਵਧਣਾ ਹਜੇ ਮੈਨੂੰ ਲੱਗਦਾ ਠੀਕ ਨਹੀਂ ਹੈਗਾ ਇੱਥੇ। ਤੇ ਕੱਲ ਤੱਕ ਮੈਨੂੰ ਲੱਗਦਾ ਬਾਰਿਸ਼ ਜਿਹੜੀ ਹੈਗੀ ਆ ਬਹੁਤ ਘਟ ਜਾਏਗੀ, 50% ਕੱਲ ਬਾਰਿਸ਼ ਘਟ ਜਾਣੀ ਭਾਜੀ। ਤੇ ਉਸ ਤੋਂ ਬਾਅਦ ਵਿੱਚ ਹੋਰ ਉਮੀਦ ਕਰਦੇ ਆ ਵੀ ਪੰਜਾਬ ਦੇ ਵਿੱਚ ਇੱਕ ਚੰਗਾ ਜਿਹੜਾ ਦਿਨ ਲੈ ਕੇ ਆਵੇ ਕਿ ਜਿਹਦੇ ਨਾਲ ਸਾਡੇ ਪੰਜਾਬ ਦੇ ਵਿੱਚ ਦੁਬਾਰਾ ਤੋਂ ਰੌਣਕ ਜਿਹੜੀ ਲੱਗਣੀ ਸ਼ੁਰੂ ਹੋਵੇ, ਕਿਉਂਕਿ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਤਬਾਹੀ ਜਿਹੜੀ ਹੋਈ ਆ ਉਹ ਪਾਣੀਆਂ ਨੇ ਕੀਤੀ ਆ। ਤੇ ਇਹ ਤਬਾਹੀ ਜਿਹੜੀ ਹੈਗੀ ਆ ਅਜਨਾਲਾ ਸਾਈਡ ਹੋ ਗਈ, ਗੁਰਦਾਸਪੁਰ ਸਾਈਡ ਹੋ ਗਈ, ਅੰਮ੍ਰਿਤਸਰ ਸਾਹਿਬ ਤੋਂ ਤਰਨਤਾਰਨ ਵਾਲੇ ਪਾਸੇ ਨੂੰ ਹੋ ਗਈ ਤੇ ਫਿਰੋਜ਼ਪੁਰ ਏਰੀਆ 'ਚ ਹੋ ਗਈ। ਤੇ ਪਰ ਇੱਧਰ ਫੇਰ ਵੀ ਅਜੇ ਬੰਦੇ ਹਟਦੇ ਨਹੀਂ ਹੈਗੇ ਕੁਛ ਨਾ ਕੁਛ ਸਿੱਟਣ ਤੋਂ। ਐਡੀ ਵੱਡੀ ਕਰੋਪੀ ਤੋਂ ਬਾਅਦ ਵਿੱਚ ਵੀ ਲੋਕ ਬਾਜ਼ ਨਹੀਂ ਆਉਂਦੇ ਭਾਜੀ ਲੱਛਣਾਂ ਤੋਂ। ਆਹ ਦੇਖ ਲਾ ਦਿਖਾਵਾਂਗੇ। ਹਾਂਜੀ, ਤੇ ਹੁਣ ਮੀਓਂਵਾਲ ਵਾਲੇ ਤੇ ਮੌਸਾ ਵਾਲੇ ਬੰਨ ਦੇ ਉੱਤੇ ਖੜੇ ਆ ਜੀ ਅਸੀਂ ਸਤਲੁਜ। ਤਰੀਕ 2 ਆ ਜੀ ਤੇ ਟਾਈਮ ਲਗਭਗ 3:30 ਦਾ ਹੈ ਜੀ। ਤੇ ਤੁਹਾਨੂੰ ਦਿਖਾ ਦਈਏ, ਪਾਣੀ ਲਗਭਗ ਹਜੇ ਫੇਰ ਵੀ ਬੰਨ ਸੇਫ ਆ ਤੇ ਬੰਨ ਨਾਲੋਂ ਲਗਭਗ ਪਾਣੀ 4 ਕੁ ਫੁੱਟ ਥੱਲੇ ਚੱਲਦਾ ਪਿਆ ਹੈ, 4, 4.5, 5 ਫੁੱਟ। ਤੇ ਨੌਜਵਾਨਾਂ ਨੇ ਇੱਥੇ ਜਿਹੜੀ ਰਾਤ ਹਿੰਮਤ ਮਾਰ ਕੇ ਜਿਹੜਾ ਬੰਨ ਨੂੰ ਲਗਭਗ ਮਜ਼ਬੂਤ ਵੀ ਕਰ ਲਿਆ ਹੈ। ਤੇ ਸਰਪੰਚ ਸਾਹਿਬ ਹੁਣੀ ਰਾਤ ਦੇ ਨਾਲ ਲੱਗੇ ਹੋਏ ਨੇ ਇੱਥੇ ਤੇ ਸਾਰੇ। ਤੇ ਪਾਣੀ ਕਾਫੀ ਉਧਰ ਪਰਲੇ ਪਾਸੇ ਜੇ ਦੇਖਿਆ ਜਾਵੇ, ਪਾਣੀ ਕਾਫੀ ਤੇਜ਼ੀ ਨਾਲ ਚੱਲਦਾ ਪਿਆ ਆ। ਹਾਂਜੀ ਸਰਪੰਚ ਸਾਹਿਬ, ਕੀ ਹਾਲ ਚਾਲ ਜੀ?
ਵਧੀਆ ਵਧੀਆ ਸਰ ਜੀ।
ਸਰਪੰਚ ਸਾਹਿਬ, ਕਿਵੇਂ ਕੀ ਸਥਿਤੀ ਆ ਭਾਜੀ ਹੁਣ ਤੁਹਾਡੇ ਇੱਥੇ ਬੰਨ ਦੀ?
ਭਾਜੀ, ਤੁਹਾਡੇ ਸਾਹਮਣੇ ਹੀ ਆ, ਦੇਖੋ ਜੀ, ਪਾਣੀ ਆ। ਦਿਸ ਰਿਹਾ ਸਾਰਿਆਂ ਨੂੰ, ਆਪਾਂ ਜਿੰਨੇ ਵੀ ਆ।
ਜੀ।
ਆਪੇ ਆ ਡਾਊਨ ਹੈ, ਕਦੀ ਉਤਰਦਾ ਕਦੀ ਚੜਦਾ ਜੀ, ਚੜਿਆ ਹੈ ਰਾਤ ਦਾ।
ਨਹੀਂ, ਜਿਹੜਾ ਬੰਨ ਕਮਜ਼ੋਰ ਸੀ ਉਹਦੀ ਸਥਿਤੀ ਕੀ ਹੈ ਭਾਜੀ? ਪਾਣੀ ਦੀ ਸਥਿਤੀ ਤਾਂ ਦੇਖ ਲਈ ਅਸੀਂ।
ਉਹਦੀ ਸਥਿਤੀ ਜੀ, ਬੋਰੇ ਭਰ ਭਰ ਕੇ ਰੱਖ ਦਿੱਤੇ ਆ।
ਅੱਛਾ ਜੀ।
ਹਾਂਜੀ, ਤੇ ਮੁੰਡੇ ਲੱਗੇ ਆ, ਜਦੋਂ ਸਿੱਟਣ ਦੀ ਲੋੜ ਪਊਗੀ ਫਿਰ ਧੱਕਾ ਦੇ ਕੇ ਜਿੱਥੋਂ ਵੱਢੂਗਾ ਉੱਥੇ ਸੁੱਟ ਦੇਵਾਂਗੇ ਜੀ।
ਓਕੇ, ਤੇ ਰਾਤੀ ਇੱਥੇ ਕੋਈ ਕਿਸੇ ਪਾਸੋਂ ਵੱਢ ਸ਼ੁਰੂ ਹੋਈ ਵੀ ਸੀ ਕਿ ਨਹੀਂ?
ਹਾਂਜੀ, ਮੂਹਰੇ ਹੋਈ ਆ ਜੀ, ਇੱਥੋਂ ਕਿਲੋ 1.5 ਕਿਲੋਮੀਟਰ ਮੂਹਰੇ ਨਵਾਂ ਖਹਿਰਾ ਬੇਟ ਦੇ ਤਾਂ ਮੌ ਸਾਹਿਬ ਦੇ ਸੈਂਟਰ 'ਚ।
ਅੱਛਾ।
ਤੇ ਸਵੇਰੇ ਸਾਡੀ ਡਰੇਨ ਜਿਹੜੀ ਸੀਗੀ, ਉੱਥੋਂ ਟੁੱਟ ਪਈ ਆ।
ਹਾਂਜੀ।
ਤੇ ਅਸੀਂ ਜਿੱਦਾਂ ਰਾਤ ਦੇ 4-5 ਵਜੇ ਤੱਕ ਸਾਡੀ ਡਿਊਟੀ ਸੀਗੀ।
ਜੀ।
ਅਸੀਂ ਫਿਰ ਨਹਾਉਣ ਸੌਣ ਚਲੇ ਗਏ। ਫਿਰ ਇਹ ਆਏ ਬਲਜੀਤ ਸਿੰਘ ਹੁਣੀ ਜੀ, ਨਾਲ ਲਾਡੀ ਵਾਸੀ ਹੁਣੀ ਜੀ, ਤੇ ਭੈਣੀ ਵਾਲੇ, ਇਹਨੇ 25-30 ਜਾਣਿਆਂ ਨੇ ਰਲ ਕੇ ਜੀ ਜ਼ੋਰ ਮਾਰਿਆ ਤੇ ਉਹਦੇ ਵਿੱਚ ਜਿੱਥੋਂ ਦੀ ਉਹ ਡੁੱਡ ਪੈ ਰਹੀ ਸੀ ਜਾਂ ਲੀਕਿੰਗ ਸੀਗੀ ਬੰਨ੍ਹ ਦੇ, ਉਹ ਡੁੱਡਾਂ ਮੁੰਡੇ ਯੂਥ ਨੇ ਸਾਰੇ ਨੇ ਬੰਦ ਕੀਤੀਆਂ।
ਓਕੇ, ਮਤਲਬ ਟੋਟਲੀ ਹੁਣ ਜੇ ਆਪਾਂ ਗੱਲ ਕਰੀਏ ਵੀ ਫਿਲੌਰ ਤੋਂ ਲੈ ਕੇ ਸੰਗੋਵਾਲ ਤੱਕ ਲਗਭਗ ਸਾਰਾ ਸੇਫ ਆ।
ਇਹ ਸੰਗੋਵਾਲ ਢਾਹ ਜ਼ਿਆਦਾ।
ਉਧਰ ਜ਼ਿਆਦੀ ਆ?
ਸੇਫ ਤਾਂ ਅਸੀਂ ਇੱਥੇ ਵੀ ਨਹੀਂ ਕਹਿ ਸਕਦੇ।
ਅੱਛਾ।
ਸੇਫ ਨਹੀਂ ਕਹਿ ਸਕਦੇ ਅਸੀਂ।
ਇਹ ਜਿਹੜਾ ਪਾਣੀ ਲਗਭਗ ਇੱਥੋਂ ਤਾਂ 4 ਕੁ ਫੁੱਟ ਪਾਣੀ ਇੱਥੇ ਥੱਲੇ ਚੱਲਦਾ ਨਾ ਬੰਨ ਤੋਂ?
ਨਹੀਂ, ਆਹ ਤਾਂ 1.5 ਫੁੱਟ ਹੈ।
ਅੱਛਾ।
ਨਹੀਂ, ਨਹੀਂ, ਉੱਦਾਂ 4 ਫੁੱਟ ਹੈ ਬੰਨ ਤੋਂ।
ਹਾਂ।
ਜਿੱਦਾਂ ਝੋਨੇ ਤੋਂ ਤਾਂ ਮੈਂ ਇੱਥੇ ਦਾ ਜਿੱਦਾਂ ਝੋਨਾ ਦੀਂਹਦਾ ਕਿ ਫੁੱਟ ਖੰਡ ਥੱਲੇ, ਉੱਦਾਂ ਆਹ ਬੰਨ ਤੋਂ 4-5 ਫੁੱਟ ਨੀਵਾਂ।
ਬੰਨ ਤੋਂ 4 ਫੁੱਟ, 5 ਫੁੱਟ ਨੀਵਾਂ ਹੈ।
ਇੱਥੇ ਆ, ਕਿਉਂਕਿ ਆਹ ਸਾਡੇ ਤਾਂ ਉੱਚੀ, ਜਿੱਦਾਂ ਆਪਾਂ ਉਹਨੂੰ ਤੁਰੇ ਜਾਣਾ ਜੀ, ਉੱਦਾਂ ਉੱਦਾਂ ਹਾਂ, ਘਟੀ।
ਉਧਰਲੇ ਪਾਸੇ ਨੀਵਾਂ ਹੋਈ ਜਾਣਾ ਹੈ। Okay, okay. ਤੇ ਹਾਂਜੀ, ਤੁਹਾਨੂੰ ਦਿਖਾ ਦਈਏ ਵੀ ਇਹ ਹੈਗਾ ਜੀ, ਇਹ ਭਾਜੀ ਮੀਓਂ ਵਾਲਾ ਇਹ ਬੰਨ੍ਹ ਹੈ ਨਾ, ਹੈਨਾ? ਤੇ ਮੀਓਂ ਵਾਲੇ ਬੰਨ੍ਹ ਦੇ ਉੱਤੇ ਕੰਮ ਦੇਖ ਲਓ, ਕੰਮ ਚੱਲਣ ਡਿਆ ਜੀ। ਇੱਥੇ ਨਾਲ ਲੇਬਰ ਆਪਣੀ ਜਿਹੜੀ ਹੈਗੀ ਆ, ਪਿੰਡ ਦੀਆਂ ਲੇਡੀਜ਼ ਜਿਹੜੀਆਂ ਹੈਗੀਆਂ, ਪਿੰਡ ਦੇ ਲੋਕ ਜਿਹੜੇ ਮਦਦ ਵਾਸਤੇ ਇੱਥੇ ਪਹੁੰਚੇ ਹੋਏ ਨੇ ਤੇ ਨਾਲ ਨਾਲ ਬੋਰੇ ਭਰੀ ਜਾ ਰਹੇ ਨੇ, ਬੋਰੇ ਭਰ ਕੇ ਰੈਡੀ ਰੱਖੇ ਹੋਏ ਨੇ। ਭਾਈ ਇੱਥੇ ਆਓ ਯਾਰ ਇੱਕ ਜਣਾ, ਮੈਨੂੰ ਦੱਸੋ ਵੀ ਕੀ ਨੁਕਸਾਨ ਨੁਕਸੂਨ ਇੱਥੇ ਕੀ ਹੈਗਾ ਭਾਜੀ? ਉੱਥੇ ਚੱਲੀਏ, ਉੱਥੇ ਚੱਲੀਏ। ਉਹ ਬੰਨ੍ਹ ਉੱਥੇ ਦਰਿਆ ਕੋਲ ਹੀ ਚੱਲਦੇ ਭਾਜੀ। ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਆ?
ਬਹੁਤ ਵਧੀਆ ਸਰ, ਬਹੁਤ ਵਧੀਆ। ਆ ਜਾਓ ਮਾੜਾ ਜਿਹਾ। ਲਓ ਜੀ, ਆਹ ਹੁੰਦੀ ਆ ਕੰਮ। ਤੇ ਇਹ ਹੈ ਜੀ ਏਰੀਆ ਜਿੱਥੇ ਟੱਕਰ ਦਾ ਡਰ ਆ ਇਹਨਾਂ ਨੂੰ ਵੀ ਜਿਹੜੀ ਉੱਥੋਂ ਖੁਰ ਸਕਦੀ ਹੈ। ਤੇ ਇਹ ਵੀ ਨੋਚ ਦਾ ਡਰ ਆ ਤੇ ਉਧਰ ਜਿਹੜੀ ਸੀਗੀ ਸੰਗੋਵਾਲ ਦੇ ਕੋਲ ਆ, ਉਹ ਵੀ ਨੋਚ ਹੀ ਸੀ ਜਿਹੜੀ ਉੱਥੋਂ ਕਾਫੀ ਟੁੱਟ ਚੁੱਕੀ ਆ। ਭਾਈ ਬਚਾਅ ਇੱਥੇ ਨਾ ਕਿ ਟੱਕਰ ਲੱਗ ਰਹੀ ਆ?
ਇੱਥੇ ਬਚਾਅ ਆ ਜੀ।
ਉਹ ਤਾਂ ਵੀਰੇ ਵਧਣਾ ਘਟਣਾ ਹੀ ਆ। ਅੱਛਾ, ਤੇ ਲਓ ਜੀ, ਇਹ ਆ ਜੀ ਸਤਲੁਜ। ਤੇ ਇੱਥੇ ਲਗਭਗ ਆਹ ਤਾਂ ਏਰੀਆ ਬਿਲਕੁਲ ਸੇਫ ਆ। ਇੱਧਰ ਪੱਥਰ ਲੱਗੇ ਹੋਏ ਨੇ ਇਹਨਾਂ ਦੇ। ਤੇ ਇੱਥੇ ਵੀ ਕੋਈ ਲਗਭਗ ਹੈ ਨਹੀਂ ਕੋਈ ਇਦਾਂ ਦੀ ਅਣਸੁਖਾਵੀਂ ਘਟਨਾ ਵਾਲੀ ਤਾਂ ਗੱਲਬਾਤ ਇੱਥੇ ਮੈਨੂੰ ਲੱਗ ਨਹੀਂ ਰਹੀ ਕੋਈ ਵੀ। ਬਾਕੀ ਗੱਲਬਾਤ ਕਰਦੇ ਆ ਲੋਕਾਂ ਨਾਲ। ਕਿਵੇਂ?
ਪਾਣੀ ਦਾ ਪੱਧਰ ਹੌਲੀ ਹੌਲੀ ਭਾਜੀ, ਜਿੱਦਾਂ ਆਪਾਂ ਕਹਿ ਰਹੇ ਆਂ, ਦੇਖਦੇ ਦੇਖਦੇ ਸਾਡੇ ਬਹੁਤ ਵਧ ਰਿਹਾ ਹੈ।
ਅੱਛਾ।
ਹਾਂਜੀ, ਇੱਥੇ।
ਕਿੰਨਾ ਕੁ ਪਾਣੀ ਵਧ ਗਿਆ ਹੁਣ ਸਵੇਰ ਨਾਲੋਂ?
ਇਹ ਵੀ ਭਾਜੀ ਅੱਧੇ ਕੁ ਫੁੱਟ ਤਾਂ ਵਧ ਹੀ ਗਿਆ ਆ, ਫੁੱਟ।
ਅੱਧਾ ਫੁੱਟ?
ਹਾਂਜੀ, ਵਧ ਹੀ ਗਿਆ ਜੀ।
Okay, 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 okay. ਆ ਜਾਓ ਬਾਈ, ਆ ਜਾਓ। ਇੱਧਰ ਆਓ ਬਾਈ, ਇੱਧਰ ਆਓ। ਹਾਂਜੀ ਬਾਈ ਜੀ।
ਭਾਈ, ਕਿਵੇਂ ਕੀ, ਕਿੱਥੇ ਕਿੱਥੇ ਖਤਰੇ ਵਾਲੀ ਜਿਹੜੀ ਹੈਗੀ ਸੀ, ਦੱਸੋ ਮੈਨੂੰ ਮਾੜਾ ਜਿਹਾ।
ਅੱਗੇ ਗਏ ਸਵੇਰੇ ਉੱਥੇ ਹੋਇਆ ਸੀਗਾ ਜੀ।
ਅੱਛਾ।
ਤੇ ਇੱਧਰ ਸਾਡੇ ਦੋ ਫੁੱਟ ਉੱਧਰ ਆ, ਉੱਥੇ ਵੀ ਸਾਡੇ ਬੰਦੇ ਤੈਨਾਤ ਆ।
ਅੱਛਾ।
ਨੌਜਵਾਨ ਸੰਗਤ ਸਾਰੀ। ਤੇ ਇੱਥੇ ਵੀ ਸਾਡਾ ਹੁਣ ਬੋਰੇ ਭਰਦੇ, ਕਈ ਵਾਰ ਇੱਧਰ ਜਾਣੇ ਪੈਂਦੇ ਸਾਨੂੰ, ਕਈ ਵਾਰ ਉੱਧਰ ਜਾਣੇ ਪੈਂਦੇ।
ਅੱਛਾ।
ਹਾਂਜੀ, ਉੱਧਰ ਥੋੜ੍ਹੀ ਜਿਹੀ ਸੀਗੀ, ਉੱਥੇ ਬੈਠੀ ਆ।
ਉੱਦਾਂ ਹਜੇ ਪਾਣੀ ਦਾ ਖਤਰੇ ਤੋਂ ਬਾਹਰ ਆ ਨਾ?
ਹਾਂਜੀ, ਖਤਰੇ ਬਾਹਰ, ਪਰ ਵਧਿਆ ਕੱਲ੍ਹ ਦਾ।
ਹਨਾ?
ਹਾਂਜੀ, ਰਾਤ ਦਾ।
ਪਾਣੀ ਉਹ ਪਿੱਛੋਂ ਪੈਪ ਕੋਲੋਂ ਜਾਂਦਾ ਜ਼ਿਆਦਾ।
ਅੱਛਾ।
ਉਹ ਪੈਪ ਬੰਦ ਕਰਿਆ ਹੋਇਆ ਜੀ।
ਅੱਛਾ, ਜਿਹੜਾ ਉਹ ਪੈਪ ਨਾਲ ਬਾਹਰ ਆ ਰਿਹਾ ਪਾਣੀ। ਅੱਛਾ।
ਉੱਥੇ ਬੋਰੇ ਲਾਤੇ ਆ, 6 ਵਜੇ, 5 ਵਜੇ, 6 ਵਜੇ ਦੇ ਲੱਗੇ ਬੰਦੇ।
ਸਵੇਰੇ ਤੜਕੇ ਦੇ?
ਹਾਂਜੀ, ਹਾਂਜੀ, ਸਾਰੀ ਰਾਤ ਦੇ।
ਇਹ ਤਾਂ ਸਾਰੀ ਰਾਤ ਦੇ ਲੱਗੇ ਹੋਏ ਨਾ। ਕਿਆ ਬਾਤ ਹੈ ਭਾਈ, ਬਹੁਤ ਵਧੀਆ, ਬਹੁਤ ਹਿੰਮਤੀ ਹੋ ਤੁਸੀਂ ਭਾਈ। ਇੱਥੇ ਤੁਸੀਂ ਸਾਰਾ ਪਿੰਡ ਇਕੱਠਾ ਹੋ ਕੇ ਤੁਸੀਂ ਆਪਣੀ ਜਿਹੜੀ ਇੱਕ ਮੁਸੀਬਤ ਨੂੰ ਆਪਣੇ ਹੱਥੀਂ ਉਹਨੂੰ ਬਚਾ ਲਿਆ। ਠੀਕ ਹੈ ਨਾ, ਨਹੀਂ ਤਾਂ ਅੱਜ ਕੱਲ੍ਹ ਲੋਕ ਮੁਸੀਬਤ ਸਹੇੜ ਲੈਂਦੇ ਆ, ਪਰ ਉਹ ਸਾਂਭਣੀ ਔਖੀ ਹੁੰਦੀ ਆ। ਪਰ ਤੁਸੀਂ ਇੱਥੇ ਦੁਆਬੇ ਵਾਲਿਆਂ ਨੇ ਇਹ ਗੱਲ ਪੱਕੀ ਆ ਵੀ ਸੰਭਾਲ ਲਿਆ।
ਮੈਂ
ਬਿਲਕੁਲ।
ਸੰਗਤ ਸਾਰੀ ਜੀ।
ਰੰਧਾਵਾ ਸਾਹਿਬ, ਇਹ ਕੁਦਰਤੀ ਆਫਤਾਂ ਆਉਂਦੀਆਂ।
ਜੀ, ਜੀ, ਜੀ।
ਇਹਨਾਂ ਦਾ ਜਿਹੜਾ ਜੇਕਰ ਅਸੀਂ ਸਰਕਾਰਾਂ ਵੱਲ ਦੇਖਦੇ ਰਹੀਏ, ਹੈ ਨਾ, ਤੇ ਸਾਡਾ ਲਾਸ ਹੋ ਜਾਵੇ।
ਹਾਂਜੀ। ਬਿਲਕੁਲ।
ਠੀਕ ਹੈ ਕਿ ਨਹੀਂ? ਸਰਕਾਰਾਂ ਜਾਂਦੀਆਂ, ਆਉਂਦੀਆਂ ਹੀ ਆ, ਜਾਂਦੀਆਂ ਹੀ ਆ। ਅਸੀਂ ਸਰਕਾਰਾਂ ਨੂੰ ਦੋਸ਼ ਨਹੀਂ ਦਿੰਦੇ।
ਜੀ।
ਸਾਡਾ ਵੀ ਰਾਈਟ ਬਣਦਾ ਅਸੀਂ ਵੀ ਮੂਹਰੇ ਹੋ ਕੇ ਕੰਮ ਕਰੀਏ।
ਕੰਮ ਕਰੀਏ।
ਠੀਕ ਹੈ ਨਾ?
ਬਿਲਕੁਲ।
ਤੇ ਜਿਸ ਤਰ੍ਹਾਂ ਕਿ ਬਹੁਤ ਵਧੀਆ ਸਾਡੇ ਇੱਧਰ ਦਾ ਜਿਹੜਾ ਆਪਣੇ ਪਿੰਡਾਂ ਦੇ ਲੋਕ ਆ, ਇਹਨਾਂ ਦਾ ਇਕੱਠ ਬਹੁਤ ਆ।
ਇਕੱਠ ਬਹੁਤ।
ਸਹਿਯੋਗ ਬਹੁਤ ਹੈ, ਇੱਕ ਦੂਜੇ ਦਾ ਸਹਿਯੋਗ ਬੜਾ ਕਰਦੇ ਆ। ਦੌੜ ਦੌੜ ਕੇ, ਭੱਜ ਭੱਜ ਕੇ, ਕੋਈ ਚਾਹ ਲਿਆਉਂਦਾ, ਕੋਈ ਪਾਣੀ ਲਿਆਉਂਦਾ, ਕੋਈ ਬੋਰੇ ਲਿਆਉਂਦਾ, ਕੋਈ ਟਰਾਲੀ ਮਿੱਟੀ ਦੀ ਲਿਆਉਂਦਾ। ਇਸ ਕਰਕੇ ਹੰਭਲਾ ਮਾਰ ਰਹੇ ਆ ਤੇ ਸਾਨੂੰ ਉਮੀਦ ਆ ਕਿ ਅਸੀਂ ਇਹਦੇ ਉੱਤੇ ਜਿੱਤ ਪਾਵਾਂਗੇ।
ਬਿਲਕੁਲ। ਨਹੀਂ ਭਾਜੀ।
ਅੱਗੇ ਨਾਲੋਂ ਘਟਿਆ ਕਿ ਵਧਿਆ?
ਵਧਿਆ ਜੀ, ਵਧਿਆ, ਕੱਲ੍ਹ ਦਾ ਵਾਧਾ ਪਿਆ, ਰਾਤ ਦਾ 12 ਵਜੇ ਤੋਂ ਬਾਅਦ ਵਧੀ ਜਾਂਦਾ ਜੀ।
ਤੇ ਪਾਣੀ ਅਜੇ ਸਥਿਤੀ ਹੋਰ ਅੱਗੇ ਪਾਣੀ ਛੱਡਣ ਦੀ ਹੈਗੀ ਹੈ ਜੀ ਅਜੇ?
ਤੇ ਕੱਲ੍ਹ ਨਾਲੋਂ 2 ਫੁੱਟ ਪਾਣੀ ਉੱਪਰ ਆ ਗਿਆ।
ਕੱਲ੍ਹ ਨਾਲੋਂ 2 ਫੁੱਟ ਪਾਣੀ ਉੱਤੇ ਆ ਚੁੱਕਿਆ ਹੈ।
ਪਾਣੀ ਉੱਤੇ ਆ ਗਿਆ, ਹਲੇ ਆ ਰਿਹਾ।
ਅਜੇ ਹੋਰ ਆ ਰਿਹਾ ਹੈ। ਤੇ ਮਤਲਬ ਕਹਿ ਸਕਦੇ ਆ ਵੀ 2 ਫੁੱਟ ਹੋਰ ਉੱਪਰ ਵਾਧੂ।
ਦੇਖੋ ਜੀ, ਇਹ ਤਾਂ ਹੁਣ ਉਹ ਜਾਣਦੇ ਆ।
ਕਹਿੰਦੇ ਵੀ ਨਾ ਯਾਰ, ਵਧੀਆ।
ਅੱਛਾ।
ਨਾ ਹੋਵੇ ਸੁੱਖ
ਨਹੀਂ, ਜੇ ਪਾਣੀ ਆਉਂਦਾ ਤੇ ਲਗਭਗ ਅਜੇ ਮਤਲਬ ਜੇ ਕੋਈ ਠੋਕਰ ਨਹੀਂ ਵੱਜਦੀ, ਫੇਰ ਸੇਫ ਹੈ ਆਪਣਾ ਏਰੀਆ, ਹੈ ਨਾ? ਓਕੇ, ਅੱਛਾ, ਹੁਣ ਜਿਹੜਾ ਤੁਸੀਂ ਜਿਸ ਤਰੀਕੇ ਦਾ ਤੁਸੀਂ ਕੰਮ ਕੀਤੇ ਆ, ਇਹ ਹੁਣ ਆਪਾਂ ਸੇਫ ਕਹਿ ਸਕਦੇ ਆ?
ਦੇਖੋ ਜੀ, ਜਿੱਥੇ ਹੈ ਨਾ ਮਤਲਬ ਟੁੱਟਣ ਦੇ ਆਸਾਰ ਸੀਗੇ, ਉੱਥੇ ਅਸੀਂ ਕੰਟਰੋਲ ਕੀਤਾ।
ਹਾਂ। ਓਕੇ ਜੀ।
ਸਾਡੇ ਬੰਦਿਆਂ ਨੇ ਬੋਰੇ ਭਰ ਕੇ ਉੱਥੇ ਲਾਏ, ਦੌੜ ਭੱਜ ਕੀਤੀ, ਹਿੰਮਤ ਮਾਰੀ ਤੇ ਸਾਨੂੰ ਵਿਸ਼ਵਾਸ ਹੈ ਵੀ ਉੱਥੋਂ ਨਹੀਂ ਟੁੱਟੇਗਾ। ਉੱਥੇ ਕੰਟਰੋਲ ਕਰ ਲਿਆ।
ਕੰਟਰੋਲ ਕਰ ਲਿਆ। ਬਹੁਤ ਵਧੀਆ ਭਾਜੀ, ਬਹੁਤ ਵਧੀਆ ਗੱਲ ਆ। ਚੰਗੀ ਗੱਲ ਆ ਬਾਈ ਤੁਹਾਡੇ, ਸੱਚੀ ਗੱਲ ਆ, ਤੁਹਾਡੇ ਪਿੰਡ ਦਿਆਂ ਨੇ, ਤੁਹਾਡੇ ਮੌ ਸਾਹਿਬ ਹੋ ਗਿਆ, ਮੀਆਂਵਾਲ ਹੋ ਗਿਆ, ਇਹਨਾਂ ਨੇ ਇਕੱਠਿਆਂ ਨੇ ਰਲ ਕੇ ਬੜਾ ਤਗੜਾ ਹੰਭਲਾ ਮਾਰਿਆ। ਸਾਰੀ ਰਾਤ ਮੈਨੂੰ ਲੱਗਦਾ ਕੱਲ੍ਹ ਸਾਰੀ ਰਾਤ ਲੱਗੇ ਤੁਸੀਂ।
ਦੇਖੋ ਜੀ, ਆ ਜਿਹੜੀਆਂ ਨਰੇਗਾ ਦੀਆਂ ਲੇਬਰਾਂ ਦੋ ਤਿੰਨਾਂ ਪਿੰਡਾਂ ਦੀਆਂ ਉਹ ਲੱਗੀਆਂ, ਬਾਕੀ ਹੋਰ ਸੱਜਣ ਬੇਲੀ ਮੁੰਡੇ ਆ, ਜੰਗਮੈਨ ਮੁੰਡੇ ਆ, ਇਹ ਸ਼ੌਂਕ ਨਾਲ ਹੀ ਆਏ ਆ, ਲੈ ਵੀ ਅਸੀਂ ਨਾਲ ਤੁਹਾਡੇ ਹੁੰਨੇ ਆ, ਹਿੰਮਤ ਮਾਰ ਕੇ ਕਰਦੇ ਆ, ਇਹ ਕੰਮ ਸਾਡਾ ਹੀ ਆ।
ਹਾਂ, ਹਾਂਜੀ ਜੀ ਜੀ ਨਾਲ ਹੁੰਦੇ ਆ, ਸਾਡਾ। ਬਿਲਕੁਲ।
ਤੇ ਜੇਕਰ ਅਸੀਂ ਸਰਕਾਰਾਂ ਵੱਲ ਹੀ ਦੇਖਦੇ ਰਹੀਏ ਫੇਰ ਤਾਂ ਅਸੀਂ ਸਾਡਾ ਸਰ ਗਿਆ, ਪਰ ਸਾਡਾ ਵੀ ਰਾਈਟ ਬਣਦਾ ਇਹ ਅਸੀਂ ਕੁਛ ਕਰੀਏ।
ਬਿਲਕੁਲ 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 ਬਿਲਕੁਲ। ਦੇਖੋ ਜੀ, ਮੈਂ ਤਾਂ ਕਲੀਅਰ ਜਿਹੀ ਗੱਲ ਕਰਦਾ, ਸਰਕਾਰਾਂ ਦਾ ਵੀ ਫਰਜ਼ ਬਣਦਾ ਹੈ ਵੀ ਜਿਹੜੇ ਲੋਕ ਹਿੰਮਤੀ ਇੱਥੇ ਕੰਮ ਕਰਦੇ ਨੇ ਉਹਨਾਂ ਦੀ ਤਾਂ ਬਾਂਹ ਫੜੀ ਜਾਵੇ।
ਹਾਂਜੀ ਹਾਂਜੀ, ਫੜਨੀ ਚਾਹੀਦੀ, ਮਿੱਟੀ ਮੁੱਟੀ ਲਾ ਕੇ ਨਾ ਉਹਦਾ ਇੰਤਜ਼ਾਮ ਕੀਤਾ।
ਪਰ ਹਾਂਜੀ, ਅੱਛਾ, ਉੱਥੇ ਵੀ ਠੀਕ ਹੈ ਹੁਣ?
ਹਾਂਜੀ, ਉੱਥੇ ਵੀ ਬੰਦੋਬਸਤ ਕੀਤਾ ਉਹਨਾਂ ਨੇ।
ਕਿਆ ਬਾਤ ਹੈ ਭਾਜੀ, ਚਲੋ ਬਹੁਤ ਵਧੀਆ ਭਾਜੀ, ਤੁਸੀਂ ਚੰਗੀ ਹਿੰਮਤ ਕੀਤੀ ਹੈ ਤੇ ਤਾਂਹੀਓ ਅੱਜ ਬਚਾਅ ਆਪਾਂ ਕਰ ਲਿਆ ਆਪਣੇ ਇਲਾਕੇ ਦਾ। ਠੀਕ ਹੈ ਜੀ, ਜੇ ਆਪਾਂ ਹੋਰ ਲੋਕਾਂ ਸਿਰ ਤੇ ਬੈਠੇ ਰਹਿੰਦੇ ਤਾਂ ਫੇਰ ਤਾਂ ਕੰਮ ਹੋ ਗਿਆ ਸੀ।
ਤਿੰਨ ਚਾਰ ਪਿੰਡ ਮੋਤੀਪੁਰ ਤੋਂ ਆ ਗਈ ਸੰਗਤ ਬਹੁਤ ਜਾਂਦੀ ਆ।
ਅੱਛਾ,
ਜੇ ਸਰਕਾਰਾਂ ਸਿਰ ਤੇ ਸੁੱਟ ਦਿੰਦੇ ਹੁਣ ਨੂੰ ਕੀ ਪਤਾ ਵੀ ਕਿੰਨਾ ਨੁਕਸਾਨ ਹੋ ਜਾਣਾ ਜੀ ਸਾਡਾ।
ਕਿੰਨਾ ਨੁਕਸਾਨ ਹੋ ਜਾਂਦਾ।
ਸਹੀ ਨਹੀਂ
ਬਿਲਕੁਲ ਬਿਲਕੁਲ ਬਿਲਕੁਲ। ਅੱਛਾ, ਤੁਹਾਡੇ ਸਰਕਾਰ ਦਾ ਨੁਮਾਇੰਦਾ ਕੋਈ ਆਇਆ ਇੱਥੇ ਕਿ ਨਹੀਂ?
ਕੋਈ ਨਹੀਂ ਆਇਆ ਇੱਥੇ,
ਆ ਹੁਣ ਆਇਆ ਇੱਕ ਪਿੱਛੇ ਜਿਹੇ ਜਦੋਂ ਆਪਾਂ ਆਏ ਕਿਉਂ ਨਹੀਂ ਭਾਜੀ?
ਇੱਥੇ ਕੋਈ ਨਹੀਂ ਪਹੁੰਚਿਆ ਸਾਡੇ ਕੋਲ।
ਅੱਛਾ, ਇਥੋਂ ਮੈਂ ਤਾਂ ਇਹ ਗੱਲ ਕਰਦਾ, ਚਲੋ
ਐਵੇਂ ਗੱਲਾਂ ਕਰਨ ਨੂੰ ਕੋਈ ਨਹੀਂ ਨਹੀਂ ਬਹੁਤ ਨੇਤੇ ਬਹੁਤ ਆਉਂਦੇ ਆ, ਇੱਥੇ ਸਾਡੇ ਕੋਲ ਨਹੀਂ ਪਹੁੰਚਿਆ ਕੋਈ ਨੇਤਾ।
ਇੰਨੀ ਗੱਲ ਜ਼ਰੂਰ ਆ ਵੀ ਜੇ ਉਹ ਤੁਹਾਡੇ ਨਕੋਦਰ ਦਾ, ਸੌਰੀ ਫਿਲੌਰ ਤੁਹਾਡੇ ਦਾ ਜਿਹੜਾ ਮੰਤਰੀ ਤੁਹਾਡਾ ਬੰਦਾ ਹੈਗਾ ਆ, ਆਮ ਆਦਮੀ ਪਾਰਟੀ ਸਰਕਾਰ ਦੀ ਗੱਲ ਕਰ ਲੈਂਦੇ ਆ, ਵੀ ਉਹ ਚਾਹ ਪਾਣੀ ਲਿਆਉਂਦਾ।
ਨਾ ਕੋਈ ਨਹੀਂ ਆਉਂਦਾ ਇੱਥੇ, ਆਉਂ ਆ ਕੋਈ
ਹਾਂ, ਇਥੋਂ ਇੰਨੀ ਗੱਲ ਜ਼ਰੂਰ ਆ, ਸੰਗੋਵਾਲ ਜਾ ਕੇ ਚੈੱਕ ਕਰ ਲਓ, ਐਮਐਲਏ ਇੰਦਰਜੀਤ ਕੌਰ ਮਾਨ ਉੱਥੇ ਖੜੇ ਸੀ ਆ ਕੇ, ਉਹ ਪਾਣੀ, ਚਾਹ ਪਾਣੀ, ਰੋਟੀ ਪਾਣੀ ਸਾਰਾ ਅਰੇਂਜਮੈਂਟ ਉਹ ਬੀਬੀ ਨੇ ਕੀਤਾ।
ਬੀਬੀ ਮਾਨ ਦਾ ਤਾਂ ਬਹੁਤ ਦਬਕਾ ਜੀ, ਉਹ ਤਾਂ ਮਿੰਟ ਦੇ ਵਿੱਚ ਡੀਸੀ ਸਾਹਿਬ ਨੂੰ ਫੋਨ ਲਾ ਲੈਂਦੀ ਆ, ਕਦੀ ਕਿਸੇ ਨੂੰ ਫੋਨ ਲਾ ਲੈਂਦੇ, ਕਦੀ ਕਿਸੇ ਨੂੰ, ਉਹਦਾ ਦਬਕਾ ਬਹੁਤ ਆ।
ਹਾਂ ਜੀ ਜੀ
ਪਰ ਇਹ ਜਿਹੜਾ ਸਾਡਾ ਏਰੀਆ ਨਾ, ਇਹਦੇ ਵਿੱਚ ਘੁੰਮਦੇ ਤਾਂ ਉਹ ਵੀ ਆ, ਇੱਧਰਲੇ ਵੀ ਜਿਹੜੇ ਹੈਗੇ ਆ ਸਰਕਾਰੀ ਬੰਦੇ, ਉਹ ਜਾਂਦੇ ਆ, ਆਉਂਦੇ ਆ, ਕਰਦੇ ਆ, ਜਿੰਨਾ ਕੁ ਹੋ ਸਕਦਾ ਉਹ ਕਰ ਰਹੇ ਆ।
ਹਾਂਜੀ
ਤੇ ਹੁਣ ਏਰੀਆ ਵੱਡਾ ਆ, ਕਦੀ ਇੱਥੇ ਕਦੀ ਉੱਥੇ ਕਦੀ ਉੱਥੇ ਜਾਂਦੇ ਉਹ ਵੀ ਆ, ਪਰ ਅੰਦਰ ਵੜ ਕੇ ਤਾਂ ਉਹ ਵੀ ਨਹੀਂ ਬੈਠਦੇ, ਪਰ ਜਿੰਨਾ ਕੁ ਹੋ ਸਕਦਾ ਕਰ ਰਹੇ ਆ।
ਏਰੀਆ ਵੱਡਾ ਆ। ਹੂੰ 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 ਹਾਂਜੀ, ਕਰ ਰਿਹਾ। ਪਰ ਮੇਨ ਚੀਜ਼ ਇਹ ਆ ਵੀ ਚਲੋ ਸਾਨੂੰ ਇਹ ਆ ਵੀ ਆਪਣੇ ਪੰਜਾਬ ਦਾ ਜਿੰਨਾ ਹਾਲਾਤ ਹੋ ਗਏ ਆ, ਹੁਣ ਹੋਰ ਹਾਲਾਤ ਨਾ ਵਿਗੜਨ, ਹਨਾ, ਕਿਉਂਕਿ ਅਸੀਂ ਤਾਂ ਉਹਨਾਂ ਨੂੰ ਬਚਾਉਣ ਦੀ ਆਪਾਂ ਸਾਰੇ ਪੰਜਾਬੀ ਲੱਗੇ ਹੋਏ ਆ ਵੀ ਜੇ ਕਿਤੇ ਇੱਧਰ ਹੋਰ ਹੋ ਗਿਆ ਤੇ ਵਿਚਾਰੇ ਕਿਹੜੇ ਲੋਕ ਆਪਣੇ ਵਾਲੇ ਪਾਸੇ ਆਉਣਗੇ ਤੇ ਕਿਹੜੇ ਉੱਧਰ ਜਾਣਗੇ, ਹਨਾ
ਨਾ ਦੇਖੋ ਜੀ, ਪਾਣੀ ਦਾ ਪ੍ਰਭਾਵ ਇੰਨਾ ਆ ਬੱਚਿਆਂ ਤੇ, ਬਜ਼ੁਰਗਾਂ ਤੇ, ਡੰਗਰਾਂ ਤੇ, ਮਾਲ ਜਾਨ ਤੇ, ਹਰੇਕ ਦੇ ਉੱਤੇ ਪ੍ਰਭਾਵ ਆ।
ਜੀ। ਬਿਲਕੁਲ,
ਯੰਗ ਮੈਨ ਦਾ ਜਿਹੜਾ ਦੌੜ ਭੱਜ ਕੇ ਇੱਧਰ ਸਾਡੇ ਪਿੰਡ ਦੇ ਇੱਥੇ ਦਰਿਆ ਦੇ ਨਾਲ ਨਾਲ ਜਿਹੜੇ ਬੰਦੇ ਆ, ਉਹ ਕੱਲ ਪਰਸੋਂ ਦੇ ਦੇਖ ਲੈ ਵੀ ਵਿਚਾਰੇ ਕੋਈ ਸਕੂਲਾਂ 'ਚ ਬੈਠੇ ਆ, ਕੋਈ ਗੁਰਦੁਆਰੇ ਬੈਠੇ ਆ, ਲੰਗਰ ਉੱਥੋਂ ਗੁਰਦੁਆਰੇ ਛਕਦੇ ਆ, ਉਹ ਵਿਚਾਰੇ ਬਹੁਤ ਬੇਹਾਲ ਆ।
ਹਾਂ ਬਿਲਕੁਲ, ਬਿਲਕੁਲ ਬਿਲਕੁਲ।
ਅੱਧੇ ਨਾਲੋਂ ਵੱਧ ਖਾ ਗਿਆ।
2 ਸਤੰਬਰ, ਟਾਈਮ ਹੋਇਆ ਜੀ 4:35 ਤੇ ਬੰਨ ਦੇ ਉੱਤੇ ਖੜੇ ਆ ਜੀ ਭਾਜੀ। ਤੇ ਇਹ ਬੰਨ ਹੈਗਾ ਜੀ ਸੰਗੋਵਾਲ ਵਾਲਾ, ਜਿਹਦੀ ਸਵੇਰੇ ਤੁਹਾਨੂੰ ਅਪਡੇਟ ਦਿੱਤੀ ਸੀ, ਪਰ ਇੱਥੇ ਕੁਝ ਕੁ ਮੀਡੀਆ ਵਾਲਿਆਂ ਨੇ ਇੱਥੇ ਅਪਡੇਟ ਇਹ ਦੇ ਦਿੱਤੀ ਆ ਵੀ ਇੱਥੇ ਦਾ ਜਿਹੜਾ ਬੰਨ ਉਹ ਟੁੱਟ ਚੁੱਕਾ ਆ। ਪਰ ਬੇਨਤੀ ਇਹ ਆ ਵੀ ਇੱਥੇ ਦਾ ਅਜੇ ਤੱਕ ਵੀ ਕੋਈ ਬੰਨ ਜਿਹੜਾ ਨਹੀਂ ਟੁੱਟਿਆ, ਸਿਰਫ ਇੱਕ ਜਿਹੜੀ ਨੋਚ ਸੀ ਜਿਹੜੀ ਉਹ ਲਗਭਗ ਦਰਖਤ ਤੋਂ ਲੈ ਕੇ ਇੱਥੇ ਤੱਕ ਜਿਹੜੀ ਉਹ ਟੁੱਟੀ ਆ, ਉਹ ਵੀ ਲਗਭਗ ਬਾਈ ਕਿੰਨੀ ਕੁ ਫੁੱਟ ਹੋ ਗਈ ਇਹ?
150 ਫੁੱਟ ਹੈ ਜੀ ਤਕਰੀਬਨ।
150 ਫੁੱਟ ਲਗਭਗ ਇਹ ਨੋਚ ਹੋ ਗਈ ਇਹਨਾਂ ਦੀ, ਤੇ 150 ਫੁੱਟ ਹੋਰ ਆ ਇਹਦੇ ਪਿੱਛੇ ਦੇ ਇਹਦੇ, ਹਨਾ,
ਹਾਂ, 150 ਹੋਰ ਵਾ। ਹਾਂਜੀ ਹਾਂਜੀ, 150 ਹੋਰ ਪਿੱਛੇ ਜਾਣੀ ਤਕਰੀਬਨ 4 ਜਾਂ 5 ਮਿੰਟ ਬਾਅਦ ਫੁੱਟ ਡਿੱਗੀ ਜਾਂਦਾ
ਅੱਧਾ ਪਿਆ।
ਫੁੱਟ ਡਿੱਗੀ ਜਾਂਦਾ ਆ।
ਤੇ ਆਪਾਂ ਹਰ 5 ਮਿੰਟ ਬਾਅਦ 1 ਫੁੱਟ ਡਿੱਗ ਪੈਂਦਾ ਸੀ।
ਓਕੇ,
ਪੂਰਾ ਪ੍ਰਬੰਧ ਹੋਣ ਦੇ ਬਾਵਜੂਦ।
ਬਾਵਜੂਦ ਵੀ। ਤੇ ਹੁਣ ਬਾਈ ਇਹਦਾ ਹੁਣ ਕੀ ਹੱਲ ਕੀ ਕਰਨ ਲੱਗੇ, ਉਹਦਾ ਕੋਈ ਹੱਲ ਹੈ?
ਦੇਖੋ ਜੀ, ਸਭ ਤੋਂ ਇਹੀ ਆ, ਬਾਕੀ ਬੰਨ ਉੱਚੇ ਦਾ ਤਾਂ ਲੋੜ ਹੁੰਦੀ ਆ ਜੇਕਰ ਪਾਣੀ ਹੋਰ ਉੱਚਾ ਠੀਕ ਹੈ ਜੀ, ਹੁਣ ਇਧਰੋਂ ਸਫੈਦੇ ਸੱਟ ਰਹੇ ਆ, ਮੰਨ ਲਾ ਇਦੋਂ ਵਧੀਆ ਕੋਈ ਹੱਲ ਨਹੀਂ ਹੈਗਾ।
ਪਾਣੀ ਹੋਰ ਉੱਚਾ ਹੋਵੇ।
ਨਾ ਤਾਂ ਇੱਥੇ ਬੋਰੇ ਟਿਕਦੇ ਆ, ਕੋਈ ਚੀਜ਼ ਸੱਟ ਸਕਦੇ ਆ, ਰਸਤੇ ਹੀ ਸਿੱਟੇ ਆ, ਪਰ ਕੋਈ ਇਦਾਂ ਬੜਾ ਵਧੀਆ ਹੱਲ ਨਹੀਂ ਹੋ ਰਿਹਾ ਵੀ ਜਿਹਨੂੰ ਕਹੀਏ ਕਿ ਕੰਟਰੋਲ ਨਹੀਂ ਹੋਣਾ ਹੋ ਰਿਹਾ।
ਨਹੀਂ, ਨੋਚ ਹੀ ਟੁੱਟੀ ਆ, ਕੋਈ ਬੰਨ ਤਾਂ ਨਹੀਂ ਟੁੱਟਾ ਇੱਥੇ ਕੋਈ, ਹੈ ਨਾ?
ਬੰਨ ਦਾ ਹਾਲੇ ਨਹੀਂ, ਬੰਨ ਪਾਣੀ ਕਿਤੇ ਬਾਹਰ ਨਹੀਂ।
ਬੰਨ ਨਹੀਂ ਟੁੱਟਾ ਕੋਈ। ਐਵੇਂ ਹੀ ਅਫਵਾਹਾਂ ਦੇ ਵਿੱਚ ਪਲੀਜ਼ ਨਾ ਪਾਓ।
ਸਤਲੁਜ ਦਾ ਹਾਲੇ ਤੱਕ ਕੋਈ ਨੁਕਸਾਨ ਨਹੀਂ ਆ।
ਫਿਲੌਰ ਤੋਂ ਲੈ ਕੇ ਸ਼ਾਹਕੋਟ ਤੱਕ ਅਜੇ ਤੱਕ ਕੋਈ ਨੁਕਸਾਨ ਨਹੀਂ ਹੋਇਆ।
ਗਾਂਹ ਪਰਮਾਤਮਾ ਸੁੱਖ ਰੱਖੇ।
ਕਾਲਸ ਬਹੁਤ ਆਈਆਂ ਆ।
ਬਿਲਕੁਲ।
ਵੀ ਨੁਕਸਾਨ ਹੋਇਆ, ਨੁਕਸਾਨ ਫੇਕ ਕਾਲਸ ਬਹੁਤ ਆ ਰਹੀਆਂ, ਨੁਕਸਾਨ ਕੁਝ ਨਹੀਂ ਹੋਇਆ।
ਫੇਕ ਕਾਲ ਬਹੁਤ ਨੇ, ਫੇਕ ਕਾਲ ਬਹੁਤ।
ਪਰ ਆਹ ਜ਼ਰੂਰ ਆ ਵੀ ਥੋੜਾ ਸੇਫ ਨਹੀਂ ਹੈਗਾ ਬੰਨ ਇੰਨਾ। ਤੇ ਇਹਦੇ ਉੱਤੇ ਪੂਰੀ ਕੋਸ਼ਿਸ਼ ਕਰਨ ਦੇ ਬਾਅਦ, ਜਦੋਜਹਿਦ ਕਰਨ ਦੇ ਬਾਵਜੂਦ ਥੋੜਾ ਜਿਹਾ ਢਾਹ ਲੱਗੀ ਆ, ਮਿੱਟੀ ਡਿੱਗਦੀ, ਥੋੜਾ ਦੁੱਖ ਹੁੰਦਾ। ਜੇ ਪਾਣੀ ਲਗਾਤਾਰ ਇਸੇ ਤਰ੍ਹਾਂ ਚੱਲਦਾ ਰਿਹਾ, ਫਿਰ ਨੁਕਸਾਨ ਹੋਣ ਦੇ ਚਾਂਸ ਹੈਗੇ।
ਤੇ ਪਤਾ ਇਹ ਵੀ ਲੱਗਾ ਵੀ ਕੱਲ ਤੋਂ ਸ਼ਾਇਦ ਜਿਹੜੀ ਬਾਰਿਸ਼ ਆ ਉਹ ਬਹੁਤ ਘਟ ਚੁੱਕੀ ਆ ਪੰਜਾਬ 'ਚ। ਮੈਨੂੰ ਲੱਗਦਾ ਸ਼ਾਇਦ ਕੱਲ ਤੋਂ ਬਾਰਿਸ਼ ਨਾ ਹੋਵੇ, ਤੇ ਜੇ ਬਾਰਿਸ਼ਾਂ ਨਾ ਹੋਈਆਂ ਤਾਂ ਮੈਨੂੰ ਲੱਗਦਾ ਫਿਰ ਅੱਧੇ ਤੋਂ ਜ਼ਿਆਦਾ ਕੰਮ ਤਾਂ ਫਿਰ ਹੋਰ ਸੌਖਾ ਹੋ ਜਾਣਾ।
ਫਿਰ ਅਗਲਾ ਹੱਲ।
ਬਿਲਕੁਲ ਭਾਈ, ਚਲੋ thank you so much ਭਾਜੀ। ਤੇ ਤੁਹਾਨੂੰ ਦਿਖਾ ਦਈਏ, ਪਾਣੀ ਦੀ ਸਪੀਡ ਚੈੱਕ ਕਰ ਲਓ ਜੀ। ਤੇ ਆਹ ਆ ਜੀ ਜਿੱਥੋਂ ਨੋਚ ਸ਼ੁਰੂ ਹੋਈ ਸੀ, ਇੱਥੋਂ ਲੈ ਕੇ ਲਗਭਗ 200 250 ਫੁੱਟ ਜਿਹੜੀ ਨੋਚ ਜਿਹੜੀ ਆ ਇਸ ਟਾਈਮ ਖਰ ਚੁੱਕੀ ਸਾਰੀ ਦੀ ਸਾਰੀ। ਤੇ ਸਵੇਰ ਦਾ ਹੀ ਇੱਥੇ ਪ੍ਰਸ਼ਾਸਨ ਜਿਹੜਾ ਆ ਸਵੇਰ ਤੋਂ ਹੀ ਇੱਥੇ ਖੜਾ ਕੰਮ ਕਰ ਰਿਹਾ, ਨਾਲ ਲੋਕਲ ਲੋਕ ਸਾਰੇ ਕੰਮ ਕਰ ਰਹੇ ਨੇ। ਤੇ ਪਾਣੀ ਦੀ ਸਪੀਡ ਚੈੱਕ ਕਰੋ ਤੁਸੀਂ ਯਾਰ ਇੱਕ ਵਾਰੀ। ਜਸਵੀਰ ਜੀ, ਉਹਦਾ ਐਮਐਲਏ ਸਾਹਿਬ ਆਏ ਸੀ, ਐਮਐਲਏ ਸਾਹਿਬ ਵੱਲੋਂ ਕੀ ਕਹਿਣਾ ਗਿਆ?
ਦੇਖੋ ਜੀ, ਉਹਨਾਂ ਵੱਲੋਂ ਜੋ ਵੀ ਆ, ਸਾਡੇ ਵੱਲੋਂ ਜੋ ਵੀ ਮੰਗ ਰੱਖੀ ਹੈ, ਜਿਹੜੀ ਚੀਜ਼ ਚਾਹੀਦੀ ਆ, ਹਰ ਚੀਜ਼ ਪਹੁੰਚ ਰਹੀ ਆ, ਮਸ਼ੀਨਾਂ ਕੋਲ ਆ ਤੇ ਪ੍ਰਸ਼ਾਸਨ ਵੀ ਸਾਰਾ ਤਕਰੀਬਨ ਐਸਡੀਐਮ ਸਾਹਿਬ ਇੱਥੇ ਗੇੜਾ ਮਾਰ ਗਿਆ।
ਓਕੇ।
ਸਾਹਿਬ ਵੀ ਇੱਥੇ ਆਏ ਆ ਸਾਰੇ, ਯਾਨੀ ਪ੍ਰਸ਼ਾਸਨ ਵੱਲੋਂ ਵੀ ਇਦਾਂ ਨਹੀਂ ਆ ਕੋਈ ਵੀ ਸਮਾਨ ਜਿਹੜੀ ਲੋੜ ਆ, ਟਰਾਲੀਆਂ ਚੱਲ ਰਹੀਆਂ, ਬੋਰੇ ਵੀ ਪਾ ਰਹੇ ਆ।
ਓਕੇ।
ਬਟ ਉੱਦਾਂ ਥੋੜਾ ਜਿਹਾ ਹੈਗਾ ਕਿ ਪਾਣੀ ਜ਼ਿਆਦਾ ਹੋਣ ਕਰਕੇ, ਕਿਉਂਕਿ ਪਾਣੀ ਥੱਲਿਓਂ ਵੱਢੀ ਜਾਂਦਾ, ਉੱਪਰੋਂ ਡਿੱਗੀ ਜਾਂਦਾ।
ਉੱਪਰੋਂ ਡਿੱਗੀ ਜਾਂਦਾ ਹੈ।
ਜੇਕਰ ਮੰਨ ਲਾ ਉੱਦਾਂ ਦਾ ਕੋਈ ਹੁੰਦਾ, ਉੱਪਰ ਉੱਪਰ ਹੁੰਦਾ, ਹੁਣ ਪਾਣੀ ਹੈਗਾ ਤੇ ਜ਼ਿਆਦਾ ਹਿਫਤ ਜ਼ਿਆਦਾ ਹੈ ਪਾਣੀ, ਉਹ ਥੱਲਿਓਂ ਰੇਤਾ ਨਿਕਲੀ ਜਾਂਦਾ, ਉੱਪਰੋਂ ਡਿੱਗੀ ਜਾਂਦਾ।
ਅੱਛਾ।
ਸਾਰੇ ਜੇ ਪ੍ਰਸ਼ਾਸਨ, ਐਮਐਲਏ ਸਾਹਿਬ ਸਾਰੇ ਇੱਕ ਦੂਜੇ ਦੇ ਟੱਚ ਦੇ ਵਿੱਚ ਆ, ਜਦੋਂ ਵੀ ਕਾਲ ਕਰਦੇ ਆ ਉਸੇ ਟਾਈਮ ਆਨਸਰ ਆਉਂਦਾ ਜੀ।
ਭਾਈ, ਜਿਹੜੇ ਇੱਥੇ ਦਰਖਤ ਵੱਢ ਕੇ ਸਵੇਰੇ ਲਾਏ ਸੀ, ਉਹ ਦਰਖਤ ਰੁੜ ਗਏ ਸਾਰੇ ਹੀ?
ਉਹ ਥੱਲੇ ਬੈਠੀ ਜਾਂਦੇ ਜੀ।
ਅੱਛਾ, ਉਹ ਥੱਲੇ ਬੈਠ ਗਏ ਉਹ। ਤੇ ਮਤਲਬ ਸਵੇਰ ਨਾਲੋਂ ਪਾਣੀ ਉੱਚਾ ਉੱਠਿਆ ਹੁਣ?
ਇਹ ਤਕਰੀਬਨ ਓਨਾ ਕੁ ਹੀ ਹੈ।
ਸਵੇਰ ਜਿੰਨਾ ਪਾਣੀ ਆ ਤਕਰੀਬਨ। ਅੱਗੇ ਹੁਣ ਪਾਣੀ ਦੀ ਸਥਿਤੀ ਕੀ ਹੈ, ਕੁਝ ਪਤਾ ਲੱਗਾ ਤੈਨੂੰ ਡੈਮ ਵੱਲੋਂ?
ਹਾਂ, ਇੰਨਾ ਹੀ ਚੱਲੂਗਾ ਪਾਣੀ, ਵੱਧ ਨਹੀਂ ਹੈ ਕੋਈ ਕਾਲ ਨਹੀਂ ਹੈਗੀ।
ਮਤਲਬ ਅਜੇ ਕਲੀਅਰ ਕਹਿ ਲਈਏ ਵੀ ਕੋਈ ਖਤਰੇ ਦੀ ਅਜੇ ਗੱਲਬਾਤ ਨਹੀਂ ਹੈਗੀ।
ਪਾਣੀ ਵਧਣ ਦੀ ਨਹੀਂ ਕਹਿ ਸਕਦੇ, ਖਤਰੇ ਨੂੰ ਤਾਂ ਖਤਰਾ ਹੀ ਆ। ਮੰਨ ਲਓ ਜਿਹੜਾ ਬਢਾਂਗਾ ਹੋ ਰਿਹਾ ਨਾ ਬੰਨ, ਜਦੋਂ ਮਿੱਟੀ ਡਿੱਗ ਰਹੀ ਆ, ਉਹ ਖਤਰਾ ਹੀ ਆ। ਬਟ ਕੋਈ ਇਦਾਂ ਦੀ ਗੱਲ ਨਹੀਂ ਹੈਗੀ ਵੀ ਪਾਣੀ ਰਾਤ ਨੂੰ ਵਧੂਗਾ, ਇਦਾਂ ਦੀ ਕੋਈ ਗੱਲ।
ਪਰ ਜੇ ਗੱਲ ਇਹ ਆ ਵੀ ਜੇ ਰਾਤ ਨੂੰ ਪਾਣੀ ਵਧਦਾ ਹੋਰ ਤੇ ਫਿਰ ਉਹਦੇ ਨਾਲ ਖਤਰਾ ਹੋਰ ਹੋ ਸਕਦਾ ਸੀ।
ਬਿਲਕੁਲ ਜੀ, 1-2 ਫੁੱਟ ਜੇ ਵੱਧ ਵੀ ਜਾਂਦਾ, ਹਲੇ ਇੰਨਾ ਕੁ ਤਾਂ ਚੱਲ ਹੈਗਾ, ਪਰ ਮੇਨ ਖਤਰਾ ਆਹੀ ਆ। ਜੇ ਇੱਥੋਂ ਪਾਣੀ ਬਢਾਂਗਾ ਨਾ ਕਰੇ, ਮਤਲਬ ਨੁੱਕਰ ਜਿਹੜੀ ਨਾ ਬੈਠੇ, ਫਿਰ ਬਿਲਕੁਲ ਸੇਫ ਹੈ।
ਅੱਛਾ, ਫਿਰ ਬਿਲਕੁਲ ਸੇਫ ਹੈ।
ਫਿਰ ਬਿਲਕੁਲ ਸੇਫ।
ਓਕੇ।
ਅਜੇ ਪੂਰਾ ਖਤਰਾ ਬਣਿਆ ਆ ਅਜੇ।
ਇਸ ਵੇਲੇ ਖਤਰਾ ਹੀ ਆ ਜੀ, ਇਹ ਰਾਤ ਨੂੰ ਇੱਥੇ ਪਹਿਰਾ ਦੇਣਾ ਪਊਗਾ।
ਡੇਂਜਰ ਬਣਿਆ ਮਾਹੌਲ।
ਕਿਸੇ ਵੇਲੇ ਵੀ ਜੇ ਇਦਾਂ ਸਵੇਰ ਤੋਂ ਲੈ ਕੇ ਜਿੰਨਾ ਵਧਿਆ ਨਾ ਪਾਣੀ, ਜੇਕਰ ਰਾਤ ਨੂੰ ਇਸੇ ਤਰ੍ਹਾਂ ਵੱਧਦਾ ਫਿਰ ਸਵੇਰ ਤੱਕ ਪਾਣੀ ਬਾਹਰ ਆ ਜਾਊਗਾ।
ਸਵੇਰ ਤੱਕ ਪਾਣੀ ਬਾਹਰ ਆ।
ਅੱਧੇ ਘੰਟੇ ਬਾਅਦ 4 ਫੁੱਟ ਡਿੱਗ ਰਿਹਾ ਵਿੱਚ।
ਅੱਛਾ।
ਘੱਟੋ ਘੱਟ ਅੱਧੇ ਘੰਟੇ ਬਾਅਦ 4 ਫੁੱਟ ਡਿੱਗ ਜਾਂਦਾ ਘੰਟੇ ਬਾਅਦ।
ਉਹ ਬਿਲਕੁਲ ਸਵੇਰ ਤੱਕ ਜਿਹੜੀ ਅਸੀਂ ਖਬਰ ਲਾਈ ਸੀ ਸਵੇਰੇ, ਕਾਫੀ ਇਹ ਨੋਚ ਬਹੁਤ ਵੱਡੀ ਸੀਗੀ।
ਇਸੇ ਤਰੀਕੇ ਨਾਲੇ ਵੱਧਦਾ ਜਾਂਦਾ, ਫਿਰ ਸਵੇਰ ਤੱਕ ਉਦੋਂ ਪਹਿਲਾਂ ਹੀ ਪਾਣੀ ਬਾਹਰ ਆ ਜਾਂਦਾ।
ਪਾਣੀ ਬਾਹਰ ਆ ਸਕਦਾ ਹੈ। ਅੱਛਾ, ਜ਼ਰੂਰੀ ਨਹੀਂ ਹੈਗਾ ਵੀ ਇਹੀ ਬੰਨ ਇਧਰੋਂ ਵੱਢਣਾ, ਉਹ ਇੱਧਰ ਆ ਕੇ ਮਾਰ ਕਰੂਗਾ ਉਸ ਚੀਜ਼ ਨੂੰ ਲੈ ਕੇ।
ਹਾਂ ਹਾਂ ਜ਼ਰੂਰ।
ਹਾਂਜੀ ਹਾਂਜੀ ਬਿਲਕੁਲ।
ਇਹਦੇ ਕਰਕੇ ਰੁਕਿਆ ਹੋਇਆ ਬੰਨ ਉਹ।
ਅੱਛਾ, ਕਿਉਂਕਿ ਜਿਹੜੀ ਬੰਨ ਦੇਖੋ, ਜਿਹੜੀ ਪਿੱਛੋਂ ਉਧਰੋਂ ਢਾਬ ਸਿੱਧੀ ਡਾਇਰੈਕਟ ਵੱਜਦੀ ਸੀ, ਉਹ ਹੁਣ ਉਧਰ ਚੱਲਦੀ ਪਈ ਆ। ਇੱਧਰ ਥੋੜਾ ਪਾਣੀ ਹੁਣ ਘੱਟ ਸਪੀਡ ਨਾਲ ਆ ਰਿਹਾ, ਇਹਦਾ ਫਰਕ ਨਹੀਂ ਪਊਗਾ ਕੁਝ?
ਦੇਖੋ, ਇਹ ਪਿੱਛੇ ਸੀ ਪਹਿਲਾਂ, ਜਿਹੜੀ ਸੱਟ ਜਿਹੜੀ ਇੱਥੇ ਪੈ ਰਹੀ ਨੇ, ਪਹਿਲਾਂ ਪਿੱਛੇ ਸੀ। ਜਿੱਦਾਂ ਜਿੱਦਾਂ ਉਹ ਸਾਈਡ ਇੱਧਰ ਨੂੰ ਕਰਿਓ ਕੈਮਰਾ ਤੁਹਾਨੂੰ ਦਿਖਾਉਂਦੇ ਆ।
ਹਾਂਜੀ।
ਜਿੱਦਾਂ ਜਿੱਦਾਂ ਉੱਧਰੋਂ ਵੱਢੀ ਜਾਂਦੇ ਆ, ਇਸ ਸਾਈਡ ਨੂੰ ਆਈ ਜਾਂਦਾ। ਉੱਧਰੋਂ ਉਹ ਬੂਟੇ ਉੱਧਰ ਵੀ ਲੱਗੇ, ਪਪੂਲਰ ਲੱਗੇ ਆ।
ਹਾਂਜੀ।
ਜੇ ਉੱਧਰੋਂ ਵੱਢੀ ਜਾਂਦੇ ਤਾਂ ਉਨੀ ਲਹਿੰਦੇ ਪਾਸੇ ਨੂੰ ਜਿਹੜੀ ਆ ਉਹ ਸੱਟ ਵਧੀ ਜਾਂਦੀ ਹੈ।
ਓਕੇ।
ਠੀਕ ਹੈ, ਇਹ ਸੱਟ ਪਹਿਲਾਂ ਇੱਥੋਂ 10 ਕਿੱਲੇ ਪਿੱਛੇ ਸੀ।
ਅੱਛਾ।
ਜਿਹੜੀ ਹੁਣ ਇੱਥੇ ਆ ਗਈ।
ਓਕੇ।
ਉਹ ਦੇਖੋ ਤਰੇੜ ਫੇਰ ਆਈ।
ਤਰੇੜ ਆ ਗਈ, ਤਰੇੜ ਆ ਗਈ।
ਆ ਇੱਥੇ ਤੱਕ ਆ ਗਈ ਤਰੇੜ ਭਾਈ।
ਕਾਗਜ਼ ਵਾਂਗ।
ਉਹ ਬਈ ਉਰੇ ਨੂੰ ਆ ਜਾਓ, ਉਰੇ ਨੂੰ ਆ ਜਾਓ ਯਾਰ, ਆ ਤਰੇੜ ਉਰੇ ਤੱਕ ਆਈ ਆ।
ਆਹ ਦੇਖ ਲੈ, ਆਹ 2.5 ਫੁੱਟ ਆ ਨਾ, 15 ਟੋਏ ਖੜੇ ਨੂੰ 2.5 3 ਫੁੱਟ ਦਾ ਹੈਗਾ ਨਾ, ਇੰਨੇ ਨਾ ਡਿੱਗੇ। ਉਹ ਡਿੱਗ ਪਿਆ, ਉਹ ਡਿੱਗ ਪਿਆ। ਹਰ 5 ਮਿੰਟ ਬਾਅਦ 1 ਫੁੱਟ ਡਿੱਗਦਾ ਹੀ ਡਿੱਗਦਾ।
ਅੱਛਾ।
ਉਸ ਟਾਈਮ ਮੈਂ ਕੱਢ ਕੇ ਦੇ ਲਈ। ਆਹ 2:30 ਵਜੇ ਇਦੋਂ 40 ਫੁੱਟ ਅੱਗੇ ਖੜੇ ਸੀ।
ਅੱਛਾ।
ਫੇਰ ਤਾਂ ਕੰਮ ਕਾਫੀ ਖਤਰੇ ਵਾਲਾ ਹੀ ਆ ਫਿਲਹਾਲ।
ਖਤਰੇ ਵਾਲਾ ਹੀ ਆ।
ਜੇ ਸਾਡੇ ਖੜੇ ਖੜੇ ਸਾਡੇ ਸਾਹਮਣੇ।
ਆਹ ਦੇਖੋ ਨਾ, ਸ਼ਾਂਤ ਹੋ ਗਏ ਨਾ ਥੋੜੇ ਚਿਰ ਲਈ, ਹੁਣ ਦੇਖੋ ਕੀ ਹਾਲਾਤ ਆ।
ਹਾਂ।
ਇਹ ਤੋਂ 3 ਮਿੰਟ ਬਾਅਦ ਫੇਰ ਸ਼ਾਂਤ ਹੋ ਜਾਣਾ।
ਹਾਂ, 2 ਮਿੰਟ ਪਹਿਲਾਂ ਸ਼ਾਂਤ ਸੀ ਬਿਲਕੁਲ।
ਹੁਣ 2 ਮਿੰਟ ਬਾਅਦ ਫੇਰ ਸ਼ਾਂਤ ਹੋ ਜਾਣਾ।
ਸ਼ਾਂਤ ਸੀ 2 ਮਿੰਟ।
ਹਾਂ, 2 ਮਿੰਟ ਪਹਿਲਾਂ ਬਿਲਕੁਲ ਸ਼ਾਂਤ ਸੀ ਤੇ ਅਗਲਾ ਦਰਿਆ ਉਹ ਪਾਣੀ ਉੱਪਰ ਚੱਲਣ ਲੱਗ ਪਿਆ ਉਹਦੇ।
ਉਹ ਪੇੜ ਦੇ ਉੱਤੇ ਹੁਣੀ ਗੱਲ ਕਰਦੇ ਪਏ ਸੀ ਆਪਾਂ, ਇਹਦੇ ਥੱਲੇ ਪਾਣੀ ਜਾਂਦਾ ਪਿਆ ਸੀ।
ਹਾਂ।
ਆ ਤੁਸੀਂ ਕਹਿੰਦੇ ਉੱਪਰ ਥੱਲੇ ਨਾ।
ਥੱਲੇ ਦੀ ਨਾ ਆਵੇ।
ਆ 2 ਮਿੰਟ ਬਾਅਦ ਫੇਰ ਸ਼ਾਂਤ ਹੋ ਜਾਣਾ।
ਇਹ ਭਾਈ, ਇਹ ਦੂਜਾ, ਇਹ ਪਾਣੀ ਹੁਣ ਪਿੱਛੋਂ ਵਾਧਾ ਕਰਕੇ ਤਾਂ ਲੱਗ ਰਿਹਾ ਜਾਂ ਕੀ ਚੱਕਰ ਆ?
ਨਹੀਂ ਨਹੀਂ, ਨਹੀਂ, ਇਹ ਘੁੰਮ ਕੇ ਇੱਕ ਵਾਰੀ ਜਿੱਦਾਂ ਮੰਨ ਲਓ ਉਧਰੋਂ ਡਾਇਰੈਕਸ਼ਨ ਬਣਦੀ ਆ।
ਅੱਛਾ।
ਥੋੜਾ ਜਿਹਾ ਆਉਂਦਾ, ਮੁੜ ਕੇ ਫੇਰ
ਭਾਈ, ਇੱਧਰ ਸਾਈਡ ਤੋਂ ਜੀ। ਅੱਛਾ।
ਪਾਣੀ ਦੀ ਚਾਲ ਹੀ ਆ, ਉਹ ਬਦਲ ਜਾਂਦੀ, ਕਦੇ ਉਧਰੋਂ ਉਧਰ ਨੂੰ ਹੋ ਜਾਂਦਾ।
ਅੱਛਾ, ਮਤਲਬ ਹੁਣ ਆ 4-5 ਫੁੱਟ ਡਿੱਗੂਗਾ ਜਿਹੜਾ ਆਪਾਂ ਵਾਲਾ।
ਬਿਲਕੁਲ।
ਆਹ ਤੇੜ ਆਈ ਹੈ ਜੀ, ਆਹ ਸਾਹਮਣੇ।
ਹਾਂ ਹਾਂ।
ਇਹ ਹੁਣ ਇੰਨੀ ਸਾਰੀ ਡਿੱਗ ਜਾਣੀ।
ਆ ਲੱਗਾ ਸ਼ਾਂਤ ਹੋਣ, ਇਦੋਂ ਬਾਅਦ ਫੇਰ ਸ਼ਾਂਤ ਹੋ ਜਾਣਾ।
ਹਾਂ, ਹੁਣ ਫੇਰ ਸ਼ਾਂਤ ਹੋ ਜਾਣਾ।
5-7 ਮਿੰਟ ਸ਼ਾਂਤ, ਫੇਰ 5 ਮਿੰਟ ਫੇਰ ਜ਼ੋਰ ਨਾਲ ਇੱਦਾਂ ਹੀ ਚੱਲੀ ਜਾਣਾ।
ਅੱਛਾ।
ਇੱਕ ਦਿਖਾ ਦਈਏ ਜਰਾ, ਜਦੋਂ ਤੇਜ਼ ਹੁੰਦਾ ਨਾ, ਉਹ ਪਾਣੀ ਸਾਰਾ ਇੱਥੇ ਆਉਣ ਲੱਗ ਪੈਂਦਾ।
ਅੱਛਾ।
ਜਦੋਂ ਸ਼ਾਂਤ ਹੁੰਦਾ, ਫਿਰ ਅੱਧਾ ਪਾਣੀ ਉਧਰ ਨੂੰ ਚੱਲਣ ਲੱਗ ਪੈਂਦਾ ਤੇ ਅੱਧਾ ਇੱਧਰ ਆ ਜਾਂਦਾ।
ਪਾਣੀ ਉਧਰੋਂ ਉੱਪਰ ਕਿੱਦਾਂ ਆਉਂਦਾ ਪਿਆ?
ਉਹੀ ਗੱਲ ਆ, ਇਹ ਲੱਗਦਾ ਸਮੁੰਦਰ ਦੇ ਵਿੱਚ ਨਹੀਂ ਛੱਲਾਂ ਆਉਂਦੀਆਂ ਹੁੰਦੀਆਂ।
ਬਹੁਤ ਜ਼ਿਆਦਾ ਵਹਾਅ।
ਹੁਣ ਸ਼ਾਂਤ ਹੋਣ ਲੱਗਾ।
ਅੱਛਾ, ਚਲੋ 5-10 ਮਿੰਟ ਬਾਅਦ ਸ਼ਾਂਤ ਹੋ ਜਾਣਾ ਨੇ।
5-5 ਮਿੰਟ।
ਸ਼ਾਂਤ ਹੋ ਗਿਆ।
ਹਲੇ ਹੋਰ ਹੋ ਜਾਣਾ ਬਿਲਕੁਲ, ਆਵਾਜ਼ ਵੀ ਹੁਣ ਹਟ ਜਾਣੀ ਆ।
ਹਵਾ ਤੇਜ਼ ਆਉਂਦੀ ਆ ਨਾ, ਹਵਾ ਦੇ ਨਾਲ ਹੀ ਇਹ
ਇਹ ਹੈ ਜੀ ਅਸਲ ਕੁਦਰਤ ਜਿਹਨੂੰ ਕਹਿੰਦੇ ਆ।
2 ਮਿੰਟ ਪਹਿਲਾਂ ਇੱਥੇ ਦਰਖਤ ਦਿਖਦਾ ਪਿਆ ਸੀ।
ਹੋਰ 2 ਮਿੰਟ ਦੀ ਹੋਰ ਦੇਖੀ, ਇਹ ਤੋਂ ਹੋਰ ਜ਼ਿਆਦਾ ਜਾਂਦਾ। ਆ ਲੈ ਹੋ ਗਿਆ।
ਹਾਂ, 2 ਮਿੰਟ ਪਹਿਲਾਂ ਆ ਵੀਡੀਓ ਸ਼ੁਰੂ ਕੀਤੀ ਸੀ ਤੇ ਪਾਣੀ ਇੱਕਦਮ ਤੇਜ਼ ਸੀ ਤੇ 2 ਮਿੰਟ 'ਚ ਬਿਲਕੁਲ ਇੰਨਾ ਸ਼ਾਂਤ ਹੋ ਗਿਆ, ਜਿਵੇਂ ਤੇ ਕੁਝ ਹੋਇਆ ਹੀ ਨਹੀਂ ਹੁੰਦਾ।
ਫਿਰ ਉਹੀ ਹਾਲਾਤ ਹੋ ਜਾਣੇ 2-4 ਮਿੰਟ ਬਾਅਦ।
ਜਿੱਥੇ ਪੇੜ ਦੇ ਨਿਸ਼ਾਨ ਆ, ਉੱਥੇ ਤੱਕ ਪੂਰਾ ਪਾਣੀ ਸੀ।
ਹੁਣ ਸ਼ਾਂਤ ਹੋ ਜਾਣਾ, ਹੋਰ ਸ਼ਾਂਤ ਹੋ ਗਿਆ।
ਹਾਂਜੀ ਬਾਬਾ ਜੀ, ਬਾਬਾ ਜੀ, ਜਦੋਂ 88 ਦਾ ਹੜ੍ਹ ਆਇਆ ਸੀਗਾ, ਉਦੋਂ ਮੈਨੂੰ ਦੱਸੋ ਵੀ ਉਦੋਂ ਕੀ ਹਾਲਾਤ ਸੀ ਤੇ ਉਦੋਂ ਕਿਵੇਂ ਦਾ ਮਾਹੌਲ ਸੀ ਇੱਥੇ ਦਾ?
ਉਦੋਂ ਇਦਾਂ ਦੇ ਹਾਲਾਤ ਸੀ ਜੀ, ਬਹੁਤ ਮਾੜੇ ਹਾਲਾਤ ਸੀ। ਕੱਚੇ ਲੋਕਾਂ ਦੇ ਘਰ ਹੁੰਦੇ ਸੀ। ਇਹ ਬੰਨ ਦੇ ਇਧਰੋਂ ਤੇ ਇਧਰੋਂ ਪਾਣੀ ਇੱਕ ਮਿੱਕ ਉੱਪਰ ਦੀ ਕ੍ਰਾਸ ਕਰ ਗਿਆ।
ਅੱਛਾ।
ਤਲਬੰਦ ਤੋਂ ਲੈ ਕੇ ਤੇ ਆਪਣਾ ਉਹ ਭੈਣੀ ਜਿਹੜਾ ਆ, ਭੈਣੀ ਸਾਹਿਬ ਜਿਹੜੀ ਉਹ ਸੜਕ ਆ, ਉਹ ਸਾਰੇ ਸੜਕ ਕ੍ਰਾਸ ਕਰ ਗਿਆ ਜੀ ਪਾਣੀ।
ਸਾਰਾ ਕ੍ਰਾਸ ਕਰ ਚੁੱਕਿਆ ਸੀ?
ਸਾਰਾ ਕਰ ਗਿਆ ਜੀ।
ਅੱਛਾ।
ਲੋਕਾਂ ਦੇ ਡੰਗਰ ਰੁੜ ਗਏ, ਦਾਣੇ ਖਰਾਬ ਹੋ ਗਏ। ਜੋ ਤੁਸੀਂ ਕਹੋ ਵੀ ਇਹ ਹੁਣ ਆਪਣੇ ਕੋਲੋਂ ਬਣਾ ਲਾ, ਸਾਨੂੰ ਇੱਕ ਕੌਲੀ ਵੀ ਨਹੀਂ ਸਾਡੇ ਕੋਲੋਂ ਚੱਕ ਹੋਈ।
ਅੱਛਾ।
ਸਾਨੂੰ ਕੁਆੜਿਆਂ ਦੇ ਸਾਡਾ ਮੇਰਾ ਬ੍ਰਦਰ ਇੱਕ ਪੜ੍ਹਦਾ ਸੀ ਛੋਟਾ, ਉਹਨਾਂ ਨੇ ਸਾਨੂੰ ਭਾਂਡੇ ਲੈ ਕੇ ਦਿੱਤੇ, ਬਿਸਤਰੇ ਲੈ ਕੇ ਦਿੱਤੇ, ਲੋਕਾਂ ਨੇ ਕੱਪੜੇ ਲੈ ਕੇ ਦਿੱਤੇ। ਸਾਡੇ ਸਕੂਲ ਦੇ ਦੋ ਹੀ ਬਰਾਂਡੇ ਹੁੰਦੇ ਸੀ, ਉਹਨੂੰ ਕੋਈ ਤਾਕੀ ਨਹੀਂ, ਕੋਈ ਬਾਰੀ ਨਹੀਂ, ਕੋਈ ਦਰਵਾਜ਼ਾ ਨਹੀਂ। ਜਿੰਨੀ ਜਨਤਾ ਸੀ ਪਹਿਲਾਂ ਆਪਣੇ ਖੇਤਾਂ 'ਚ ਰਹਿੰਦੇ ਸੀ, ਆਪਣੇ ਆਪਣੇ ਖੇਤਾਂ 'ਚ ਰਹੇ ਸੀ। ਉਹ ਸਾਰਾ ਕੁਝ ਰੁੜ ਗਿਆ। ਰਾਤ ਨੂੰ ਪਾਣੀ ਆਇਆ, ਫਿਰ ਲਗਾਤਾਰ ਮੀਂਹ ਪੈਂਦਾ ਰਿਹਾ ਤੇ ਲੋਕ ਸਕੂਲ 'ਚ, ਕੋਈ ਕਿਤੇ, ਕੋਈ ਕਿਤੇ, ਆਹ ਹਾਲਾਤ ਹੋਏ ਸੀ।
ਬਾਬਾ ਜੀ, ਉਦੋਂ ਵੀ ਪਾਣੀ
ਸਾਡੇ ਵਾਸਤੇ ਤਾਂ ਉਹ ਪਾਕਿਸਤਾਨ ਬਣ ਗਿਆ ਸੀ ਇੱਕ।
ਬਾਬਾ ਜੀ, ਉਦੋਂ ਕਿੰਨੇ ਦਿਨ ਮੀਂਹ ਪਿਆ ਸੀ ਲਗਾਤਾਰ?
ਮੀਂਹ 8 ਦਿਨ ਲਗਾਤਾਰ, ਰਾਤ ਤੇ ਦਿਨ।
ਰਾਤ ਦਿਨ ਲਗਾਤਾਰ 8 ਦਿਨ ਮੀਂਹ ਪੈਂਦਾ ਰਿਹਾ ਸੀ?
ਲਗਾਤਾਰ, ਹਾਂਜੀ।
ਜਿਵੇਂ ਇਸ ਵਾਰ ਪੈ ਰਿਹਾ।
ਜਾਂ ਆਹ ਤੇ ਹੁਣ ਤੇ ਵਿੱਚ ਛਾਂ ਦੇ ਦਿੰਦਾ, ਉਹ ਤੇ ਸਾਹ ਨਹੀਂ ਦਿੱਤਾ ਉਹਨੇ। ਅੱਛਾ। ਇੰਨਾ ਮੀਂਹ ਪਿਆ ਸੀ, ਬਹੁਤ ਮਾੜੇ ਹਾਲ।
ਓਕੇ, ਤੇ ਉਹ ਪਾਣੀ ਕਿੰਨੇ ਦਿਨਾਂ ਬਾਅਦ ਉਤਰਿਆ ਸੀ ਫਿਰ ਦਰਿਆ ਦੇ ਵਿੱਚ ਵਾਪਸ, ਕਿੰਨੇ ਦਿਨਾਂ ਬਾਅਦ ਹੋਇਆ ਸੀ?
ਮਹੀਨਾ ਡੇਢ ਮਹੀਨਾ ਲੱਗ ਗਿਆ ਸੀ।
ਮਹੀਨਾ ਡੇਢ ਮਹੀਨਾ?
ਇੱਥੋਂ ਆ ਸਾਰਾ ਹੀ ਇੱਥੋਂ ਲੈ ਗਿਆ ਸੀ, ਉਹ ਇੱਥੋਂ ਉਹ ਤੱਕਰ ਸਾਰਾ ਹੀ ਰੁੜ ਗਿਆ ਸੀ ਆਹ ਬੰਨ।
ਅੱਛਾ।
ਤੇ ਫਿਰ ਅੰਦਰੋਂ ਉੱਧਰ ਜਾ ਕੇ ਜਿੱਥੇ ਹੁਣ ਹਾਈਵੇ ਬਣ ਡਿਆ ਆਪਣਾ, ਉੱਥੇ ਉਹ ਉਦੋਂ ਪਰਾਂ ਫਿਰ ਉੱਪਰ ਦੀ ਕ੍ਰਾਸ ਕਰਕੇ ਫਿਰ ਅੰਦਰ ਨੂੰ ਟੁੱਟ ਕੇ ਵੜਿਆ ਸੀ।
ਅੱਛਾ।
ਅਸੀਂ ਤਾਂ ਵਾਰ-ਵਾਰ ਕਹਿੰਦੇ ਆ ਵੀ ਉੱਥੇ ਦੋ ਮਤਲਬ ਗੇਟ ਬਣਾਏ ਜਾਣ, ਉੱਥੇ ਉਹਨਾਂ ਨੂੰ ਗੇਟ ਲੱਗ ਜਾਣ। ਜਦੋਂ ਇੱਧਰੋਂ ਕਦੇ ਹੁਣ ਆਫਤ ਆ ਜਾਵੇ, ਪਾਣੀ ਨਿਕਲ ਜਾਵੇ ਅੰਦਰ।
ਅੱਛਾ, ਉਦੋਂ ਬੰਨ ਕਿੱਥੋਂ ਟੁੱਟਾ ਸੀ ਇੱਥੋਂ ਸੰਗੋਵਾਲ ਦੇ ਵਿੱਚੋਂ?
ਇਹ ਇੱਥੋਂ ਲੈ ਕੇ ਜੀ ਨਾ, ਜਿੱਥੋਂ ਸੜਕ ਆ ਸਾਡੀ, ਉਦੋਂ ਵੀ ਪਰਾਂ ਥੋੜਾ ਜਿਹਾ।
ਅੱਛਾ। ਅੱਛਾ।
ਤੇ ਉਹ ਤੱਕਰ, ਉਦੋਂ ਅੱਗੇ ਫਿਰ ਗਾਂਹ।
ਅੱਛਾ, ਕਾਫੀ ਵੱਡਾ ਪਾੜ ਸੀ।
ਸਾਰਾ ਕੁਝ ਹੀ ਰੁੜ ਗਿਆ ਸੀ।
ਓਏ ਹੋਏ।
ਇਹ ਬਾਅਦ ਚ ਵੱਜਾ ਆ, ਇਹ 95 ਚ ਸਪਰ ਵੱਜਾ ਆ, ਆਹ ਵੀ ਤੇ ਉਹ ਵੀ।
ਮਤਲਬ ਇਹ 88 ਦੇ ਮੌਕੇ ਨਾਲ ਸਾਰਾ ਹੀ ਰੁੜ ਗਿਆ ਸੀ ਇਹ। ਸਿਰਫ ਥੋੜਾ ਜਿਹਾ ਬਚਿਆ ਆ, ਮੇਰੇ ਖਿਆਲ ਅੱਧਾ ਕਿਲੋਮੀਟਰ ਬਚਿਆ ਪੁਰਾਣਾ ਬੰਨ, ਬਾਕੀ ਸਾਰਾ ਜੋ ਵੀ ਸਾਰਾ ਖਤਮ ਹੋ ਗਿਆ।
ਉਹ ਜਾਨੀ ਮਾਲੀ ਨੁਕਸਾਨ ਦਾ ਉਦੋਂ ਬਚਾਅ ਹੋਇਆ ਸੀ ਕੁਝ?
ਬਹੁਤ ਹੋਇਆ ਜੀ, ਪਸ਼ੂ ਬਹੁਤ ਹੋਏ ਰੁੜੇ।
ਅੱਛਾ।
ਇੰਜਣ ਉਹ ਲੋਕਾਂ ਦੇ ਰੁੜ ਗਿਆ, ਸਾਰੇ ਘਰ ਬਾਰ ਰੁੜ ਗਿਆ, ਕੁਛ ਨਹੀਂ ਬਚਿਆ। ਮਤਲਬ ਲੋਕ ਕੱਚੇ ਘਰ ਹੁੰਦੇ ਸੀ।
ਅੱਛਾ।
ਕੱਚੇ ਹੁੰਦੇ ਸੀ, ਤੂੜੀਆਂ ਨਹੀਂ ਬਚੀਆਂ, ਕੁਛ ਨਹੀਂ ਬਚਿਆ, ਚਾਰਾ ਨਹੀਂ ਬਚਿਆ, ਪਸ਼ੂ ਕੋਈ ਰੁੜ ਗਿਆ, ਕੋਈ ਮਰ ਗਿਆ, ਬੰਦੇ ਬਿਮਾਰ ਹੋ ਗਏ। ਮੈਂ ਆਪ ਖੁਦ 2 ਸਾਲ ਬਿਮਾਰ ਰਿਹਾ। ਮੈਂ ਇੱਕ ਰੋਟੀ ਖਾਂਦਾ ਸੀ ਤੇ ਮੇਰੇ ਤੇ ਦਰਦ ਹੋਣ ਲੱਗ ਜਾਂਦਾ।
ਅੱਛਾ ਬਾਈ ਜੀ, ਜਿਹੜੇ ਹੁਣ ਆ ਅੱਜ ਦੇ ਹਾਲਾਤ ਬਣੇ ਹੋਏ ਨੇ, ਤੇ ਇਹ ਹੁਣ ਕਈ
ਹਾਂਜੀ, 88 ਦੇ ਨਾਲ ਦੇ ਹੋਣ ਲੱਗਦੇ ਪਏ ਸਾਨੂੰ।
ਅੱਛਾ, ਉਹੀ ਲੱਛਣ ਸੀ।
ਕਿਉਂ ਲਗਾਤਾਰ ਪਾਣੀ ਟੁੱਟ ਨਹੀਂ ਰਿਹਾ, ਅੱਜ ਕਿੰਨੇ ਦਿਨ ਹੋ ਗਏ, 2-3 ਦਿਨ ਹੋ ਗਏ ਲਗਾਤਾਰ।
ਅੱਛਾ।
ਨਾ ਤੋਂ ਬਾਰਿਸ਼ ਹਟਦੀ ਹੈ, ਠੀਕ ਹੈ ਨਾ?
ਓਕੇ।
ਤੇ ਫਸਲਾਂ ਹੁਣ ਸਿਰੇ ਤੇ ਆਈਆਂ ਨੇ।
ਅੱਛਾ।
ਹਾਂਜੀ, ਗੱਲ ਕਰੀਏ ਕਿ ਹੁਣ ਮਜਬੂਰੀ ਨੂੰ ਫਸੇ ਹੋਏ ਆ ਇੱਥੇ। ਆਹ ਸਾਡਾ ਤੇ ਜਿਹੜਾ ਏਰੀਆ ਹੈ ਬਗਵਾੜਾ ਏਰੀਆ, ਦਰਿਆ ਦੇ ਨੇੜੇ, ਸਾਰੇ ਗਰੀਬ ਤਬਕਾ ਆ। ਜਿੱਦਾਂ ਤੁਸੀਂ ਪਹਿਲਾਂ ਸਾਨੂੰ ਕਹਿ ਦਿੱਤਾ ਵੀ 100-100 ਇਕੱਠਾ ਕਰਦੇ ਆਪਾਂ ਤੇਲ ਲੈ ਆਉਂਦੇ ਹਨਾ, ਕਈਆਂ ਬੰਦਿਆਂ ਕੋਲ ਨਹੀਂ ਹੈਗਾ, ਆਪਣਾ ਗੁਜ਼ਾਰਾ ਹੀ ਨਹੀਂ ਚਲਾ ਰਹੇ ਨੇ।
ਭਾਜੀ, ਓ ਯਾਰ, ਆਹ ਕੰਮ ਆਹ ਗਲਤ ਕੰਮ ਆ, ਨਾ ਕਰੋ ਯਾਰ।